ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੋਂ, ਇੱਕ ਵੱਡੇ ਬਿਆਨ ਤੋਂ। ਤਾਂ ਵੀਰ ਬਾਲ ਦਿਵਸ ਨੂੰ ਲੈ ਕੇ ਸੀਐਮ ਮਾਨ ਨੇ ਐਸਜੀਪੀਸੀ ਅਤੇ Akali Dal ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਇਹਨਾਂ ਤੋਂ ਪੁੱਛ ਕੇ ਨਾਂ ਰੱਖਿਆ ਗਿਆ ਸੀ ਵੀਰ ਬਾਲ ਦਿਵਸ, ਤਾਂ ਹੁਣ ਵਿਰੋਧ ਕਰਨ ਵਾਲੇ ਅਕਾਲੀ ਲੀਡਰਾਂ ਨੇ ਨਾਂ ਦੀ ਹਿਮਾਇਤ ਜਿਹੜੀ ਹੈ ਉਹ ਕੀਤੀ ਸੀ ਉਸ ਸਮੇਂ ਔਰ ਹੁਣ ਵਿਰੋਧ ਕੀਤਾ ਜਾ ਰਿਹਾ। ਤਾਂ ਸ਼੍ਰੋਮਣੀ Akali Dal ਦੇ ਸੀਨੀਅਰ ਵੀਰ ਬਾਲ ਦਿਵਸ ਨਾਂ ਦੇ ਹੱਕ ਦੇ ਵਿੱਚ ਸਨ। ਉਹਨਾਂ ਨੇ ਕਿਹਾ Akali Dal ਦੇ ਦੋ ਹਜ਼ਾਰ ਉੱਨੀ ਦੇ ਟਵੀਟ ਪਏ ਹੋਏ ਨੇ, ਸ਼ਾਇਦ ਇਹਨਾਂ ਨੂੰ ਧਰਮ ਜਾਂ ਵਿਰਸੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਸਿੱਧੇ ਤੌਰ ਤੇ ਦੱਸ ਦਈਏ ਕਿ ਸੀਐਮ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ ਹੈ ਔਰ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਗਏ ਨੇ। ਉਧਰ ਟਵੀਟ ਕੀਤਾ ਗਿਆ ਹੈ ਔਰ ਲਿਖਿਆ ਗਿਆ ਹੈ ਪੀਐਮ ਮੋਦੀ ਦੇ ਵੱਲੋਂ ਵੀਰ ਬਾਲ ਦਿਵਸ ਸ਼ਰਧਾ ਦਾ ਅਜਿਹਾ ਮੌਕਾ ਹੈ ਜੋ ਬਹਾਦਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰਨ ਦੇ ਲਈ ਸਮਰਪਿਤ ਹੈ। ਅਸੀਂ ਮਾਤਾ ਗੁਜਰੀ ਜੀ ਦੇ ਅਟੁੱਟ ਵਿਸ਼ਵਾਸ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਦੀਵੀ ਸਿੱਖਿਆਵਾਂ ਨੂੰ ਯਾਦ ਕਰਦੇ ਹਾਂ। ਇਹ ਦਿਨ ਹਿੰਮਤ, ਦ੍ਰਿੜਤਾ ਤੇ ਸੱਚਾਈ ਦੇ ਨਾਲ ਸੰਬੰਧਿਤ ਹੈ। ਉਹਨਾਂ ਦੇ ਜੀਵਨ ਅਤੇ ਆਦਰਸ਼ ਪੀੜ੍ਹੀਆਂ ਤੱਕ ਲੋਕਾਂ ਨੂੰ ਪ੍ਰੇਰਿਤ ਕਰਦੇ ਰਹਿਣਗੇ। ਤਾਂ ਵੀਰ ਬਾਲ ਦਿਵਸ ਦਾ ਪੀਐਮ ਮੋਦੀ ਦੇ ਵੱਲੋਂ ਜ਼ਿਕਰ ਕੀਤਾ ਗਿਆ। ਸੋ ਜ਼ਿਕਰਯੋਗ ਹੈ ਕਿ ਕੇਂਦਰ ਦੇ ਵੱਲੋਂ ਬਾਕਾਇਦਾ ਵੀਰ ਬਾਲ ਦਿਵਸ ਨਾਂ ਦੇ ਪ੍ਰੋਗਰਾਮ ਸਾਹਿਬਜ਼ਾਦਿਆਂ ਨੂੰ ਸਮਰਪਿਤ ਰੱਖੇ ਗਏ ਨੇ ਔਰ ਪਿਛਲੇ ਸਾਲ ਇਸ ਦਾ ਆਗਾਜ਼ ਕੀਤਾ ਗਿਆ ਸੀ ਔਰ ਉਸ ਨੂੰ ਲੈ ਕੇ ਜਦੋਂ ਸ਼ੁਰੂਆਤ ਦੇ ਵਿੱਚ ਇਹ ਆਉਂਦਾ ਹੈ ਨਾਂ ਦਾ ਜ਼ਿਕਰ, ਉਸ ਸਮੇਂ ਹੀ ਸਵਾਲ ਖੜੇ ਕੀਤੇ ਗਏ ਸਨ। ਤਾਂ ਇਸ ਵਾਰ ਦੀ ਗੱਲ ਕੀਤੀ ਜਾਵੇ, ਇਸ ਵਾਰ ਵੱਡੇ ਪੱਧਰ ਤੇ ਸਵਾਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਕਿ ਨਾ ਵੀਰ ਬਾਲ ਦਿਵਸ ਕਿਉਂ ਰੱਖਿਆ ਗਿਆ ਹੈ। ਐਸਜੀਪੀਸੀ ਦਾ ਬਿਆਨ ਪਿਛਲੇ ਦਿਨਾਂ ਦੇ ਵਿੱਚ ਆਉਂਦਾ ਹੈ ਕਿ ਨਾ ਤਾਂ ਸਾਹਿਬਜ਼ਾਦੇ ਵੀਰ ਸਨ ਅਤੇ ਨਾ ਹੀ ਬਾਲ ਸਨ, ਉਹ ਇੱਕ ਜੋਤ ਸਨ ਅਕਾਲ ਪੁਰਖ ਦੀ। ਉਹ ਇਹ ਸਮਝਣਾ ਹੋਏਗਾ ਔਰ ਇਹ ਨਾਂ ਰੱਖ ਕੇ ਬਿਲਕੁਲ ਅਸੀਂ ਉਹਨਾਂ ਨੂੰ ਛੋਟਾ ਇਸ ਤਰੀਕੇ ਨਹੀਂ ਕਰ ਸਕਦੇ, ਨਹੀਂ ਦਰਸਾ ਸਕਦੇ। ਤਾਂ ਜ਼ਿਕਰਯੋਗ ਹੈ ਕਿ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਜਿਹੜਾ ਹੈ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਸਿੱਧੇ ਤੌਰ ਤੇ ਸ਼੍ਰੋਮਣੀ Akali Dal ਅਤੇ ਐਸਜੀਪੀਸੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਇਹ ਕਿਹਾ ਹੈ ਕਿ ਇਹਨਾਂ ਤੋਂ ਪੁੱਛ ਕੇ ਹੀ ਇਹ ਨਾਂ ਰੱਖਿਆ ਗਿਆ ਸੀ। ਹੁਣ ਵਿਰੋਧ ਕਰਨ ਵਾਲੇ ਅਕਾਲੀ ਲੀਡਰਾਂ ਨੇ ਜਿਹੜੀ ਹੈ ਉਹ ਨਾਂ ਦੀ ਉਸ ਸਮੇਂ ਹਿਮਾਇਤ ਕੀਤੀ ਸੀ। ਉਹਨਾਂ ਨੇ ਵੀ ਜ਼ਿਕਰ ਕੀਤਾ, ਦੋ ਹਜ਼ਾਰ ਉੱਨੀ ਦੇ ਇਹ ਟਵੀਟ ਵੀ ਉਹਨਾਂ ਦੇ ਪਏ।
ਕੀ ਕੀ ਦੱਸਾਂ ਇਹਦੇ ਚ ਮੈਂ? ਉਹਨਾਂ ਨੇ ਵੀਰ ਬਾਲ ਦਿਵਸ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ, ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜੇ ਸ਼੍ਰੋਮਣੀ Akali Dal ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ, ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ, ਇਹ ਬਹੁਤ ਵੱਡੀ ਗੱਲ ਹੈ, ਇਹ ਬਹੁਤ ਵੱਡਾ ਬਲੀਦਾਨ ਹੈ, ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ। ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ ਦੋ ਹਜ਼ਾਰ ਉੱਨੀ ਦੇ। ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ। ਸੋ।
ਤਾਂ ਸੀਐਮ ਨੇ ਇਹ ਗੱਲਬਾਤ ਕੀਤੀ ਹੈ ਕਿਉਂਕਿ ਥੋੜੀ ਦੇਰ ਪਹਿਲਾਂ fatehgarh sahib ਗੁਰਦੁਆਰਾ ਸਾਹਿਬ ਨਤਮਸਤਕ ਹੋਣ ਪਹੁੰਚੇ ਸਨ ਪਤਨੀ ਗੁਰਪ੍ਰੀਤ ਕੌਰ ਦੇ ਨਾਲ। ਉਹਨਾਂ ਨੇ ਇਹ ਗੱਲਬਾਤ ਜਦੋਂ ਕਰ ਰਹੇ ਸਨ, ਉਹਨਾਂ ਜਿੱਥੇ ਸ਼ਹਾਦਤ ਨੂੰ ਪ੍ਰਣਾਮ ਕੀਤਾ, ਉੱਥੇ ਹੀ ਇਹ ਇੱਕ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਸਿੱਧੇ ਤੌਰ ਤੇ Akali Dal ਅਤੇ ਐਸਜੀਪੀਸੀ ਨੂੰ ਕਟਹਿਰੇ 'ਚ ਖੜਾ ਕੀਤਾ। ਤਾਂ ਨੀਲ ਗਰਗ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ। ਗਰਗ ਸਾਹਿਬ, ਸੀਐਮ ਭਗਵੰਤ ਮਾਨ ਨੇ ਵੀ ਹੁਣ ਜ਼ਿਕਰ ਕੀਤਾ, ਉਹਨਾਂ ਨੇ ਕਿਹਾ ਕਿ ਪਹਿਲਾਂ ਵਾਲੇ ਟਵੀਟ ਪਏ ਨੇ, ਤਾਂ ਦੂਸਰੇ ਪਾਸੇ ਵਿਰੋਧ ਜਿਹੜਾ ਹੈ ਪੁਰਜ਼ੋਰ ਹੋ ਰਿਹਾ। ਐਸਜੀਪੀਸੀ ਪ੍ਰਧਾਨ ਤਾਂ ਇਹ ਕਹਿ ਰਹੇ ਨੇ ਕਿ ਜਿਸ ਦਿਨ ਤੋਂ ਪਹਿਲੇ ਦਿਨ ਤੋਂ ਸ਼ੁਰੂਆਤ ਹੁੰਦੀ ਹੈ ਇਹਨਾਂ ਸਮਾਗਮਾਂ ਦੀ, ਉਸੇ ਵੇਲੇ ਮੈਂ ਤਾਂ ਪਹਿਲੇ ਦਿਨ ਉਹਨਾਂ ਨੇ ਕਿਹਾ ਕਿ ਵਿਰੋਧ ਕੀਤਾ ਸੀਗਾ ਨਾ ਦਾ।
ਆ ਦੇਖੋ ਮੈਡਮ, ਜਿਹੜੇ ਇਹ ਧਾਰਮਿਕ ਵਿਸ਼ੇ ਹੁੰਦੇ ਆ ਇਸ ਦੇ ਉੱਤੇ ਕਦੇ ਰਾਜਨੀਤੀ ਹੋਣੀ ਨਹੀਂ ਚਾਹੀਦੀ, ਪਰ Akali Dal ਦੀ ਤਾਂ ਰਾਜਨੀਤੀ ਹੀ ਧਾਰਮਿਕ ਵਿਸ਼ਾ ਦੇ ਉੱਤੇ ਪਈ ਹੋਈ ਆ। ਔਰ ਇਹ ਭੁੱਲ ਜਾਂਦੇ ਆ ਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਵੀ ਜਿਹੜੀ ਗੱਲ ਤੁਸੀਂ ਇੱਕ ਵਾਰੀ ਕਿਤੇ ਕਹਿਤੀ ਜਾਂ ਲਿਖਤੀ ਉਹ ਮਿਟਦੀ ਨਹੀਂ ਹੁੰਦੀ, ਉਹ ਬਾਰ-ਬਾਰ ਸਾਹਮਣੇ ਆਉਂਦੀ ਹੈਗੀ ਹੈ। ਮਤਲਬ ਤੁਸੀਂ ਦੇਖੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦਾ ਜੋ ਟਵੀਟ ਹੈ, ਠੀਕ ਹੈ ਕਿ ਨਹੀਂ, ਉਹ ਅੱਜ ਵੀ ਪਬਲਿਕ ਡੋਮੇਨ ਦੇ ਵਿੱਚ ਪਿਆ। ਔਰ ਜਿਸ ਤਰੀਕੇ ਦੇ ਨਾਲ Akali Dal ਨੇ ਔਰ ਜਿਹੜੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹਨਾਂ ਨੇ ਉਸ ਵਕਤ ਇਹ ਨਾਂ ਸੁਜੈਸਟ ਕੀਤਾ ਸੀ। ਅੱਜ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਹੈ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਭਾਈਵਾਲ ਸੀ ਕੇਂਦਰ ਦੀ ਸਰਕਾਰ ਦੇ ਵਿੱਚ, ਔਰ ਸੱਤਾ ਦੇ ਵਿੱਚ ਇਹ ਪੰਥ ਨੂੰ ਵੀ ਭੁੱਲ ਜਾਂਦੇ ਆ, ਪੰਜਾਬ ਨੂੰ ਵੀ ਭੁੱਲ ਜਾਂਦੇ ਆ, ਕਿਸਾਨੀ ਨੂੰ ਵੀ ਭੁੱਲ ਜਾਂਦੇ ਆ। ਔਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਫਿਰ ਇਹਨਾਂ ਨੂੰ ਪੰਥ ਯਾਦ ਆਉਂਦਾ। ਹੁਣ ਧਾਮੀ ਸਾਹਿਬ ਲਗਾਤਾਰ ਇੱਕ ਸਪੋਕਸ ਪਰਸਨ ਦੇ ਤੌਰ ਤੇ, Akali Dal ਦੇ ਸਪੋਕਸ ਪਰਸਨ ਦੇ ਤੌਰ ਤੇ ਵਿਚਰ ਰਹੇ ਆ ਔਰ ਉਸ ਸਪੋਕਸ ਪਰਸਨ ਦੇ ਤੌਰ ਤੇ ਹੀ ਉਹ ਕੰਮ ਕਰ ਰਹੇ ਨੇ। ਹੁਣ ਧਾਮੀ ਸਾਹਿਬ ਨੂੰ ਯਾਦ ਰੱਖਣਾ ਚਾਹੀਦਾ ਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਹ ਟਵੀਟ ਕੀਤਾ ਸੀ, ਉਦੋਂ ਉਹ ਕਿੱਥੇ ਸੀ?
ਹੂੰ
ਉਦੋਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਹੈ ਇਸੇ ਤਰ੍ਹਾਂ ਇਹਨਾਂ ਨੇ ਜਦੋਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਆਏ ਸੀ ਉਦੋਂ ਅੰਦਰ ਬੈਠ ਕੇ ਉਹਨਾਂ ਦੀ ਹਮਾਇਤ ਕੀਤੀ, ਜਦੋਂ ਵਿਰੋਧ ਇਹਨਾਂ ਦੇ ਬੂਹੇ ਤੱਕ ਪਹੁੰਚਿਆ ਤੇ ਫਿਰ ਸ਼ਹੀਦ ਬਣਨ ਦੀ ਕੋਸ਼ਿਸ਼ ਕੀਤੀ ਜੀ ਜੀ ਨੂੰ ਖੂਨ ਲਾ ਕੇ।
ਠੀਕ ਹੈ। ਹੂੰ
ਸੋ ਇਹੀ ਗੱਲ ਜਿਹੜਾ Akali Dal ਬਾਦਲ ਹੁਣੇ ਕਰ ਰਿਹਾ, ਡਬਲ ਸਟੈਂਡਰਡ ਇਹਨਾਂ ਦਾ, ਡਬਲ ਮੂੰਹ ਹੈਗੇ ਇਹ। ਸੋ ਇਹ ਲੋਕਾਂ ਦੇ ਵਿੱਚ ਐਕਸਪੋਜ਼ ਹੋ ਚੁੱਕੇ ਆ ਔਰ ਆਪਣੀ ਰਾਜਨੀਤੀ ਨੂੰ ਬਚਾਉਣ ਵਾਸਤੇ ਜਿਹੜਾ ਹੈ ਉਹਨੇ ਧਰਮ ਦਾ ਸਹਾਰਾ ਲੈ ਰਹੇ ਆ।
ਹੂੰ ਠੀਕ ਹੈ। ਅਰਸ਼ਦੀਪ ਕਲੇਰ ਜੀ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਔਰ Akali Dal ਦੇ ਦੱਸ ਦਈਏ ਕਿ ਮੁੱਖ ਬੁਲਾਰੇ ਨੇ। ਕਲੇਰ ਸਾਹਿਬ, ਗੱਲਬਾਤ ਤੁਸੀਂ ਸੁਣ ਰਹੇ ਹੋ ਗਰਗ ਸਾਹਿਬ ਦੀ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵਿਰੋਧ ਹੁੰਦਾ ਉਦੋਂ ਹੀ ਕਿਉਂ ਖਿਲਾਫਤ ਹੁੰਦੀ ਹੈ ਫੈਸਲਿਆਂ ਦੀ ਕੇਂਦਰ ਦੇ, ਸ਼੍ਰੋਮਣੀ Akali Dal ਹੋਵੇ, ਔਰ ਹੁਣ ਤਾਂ ਉਹਨਾਂ ਨੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਵੀ ਬਕਾਇਦਾ ਸਪੋਕਸਪਰਸਨ ਕਹਿ ਦਿੱਤਾ Akali Dal ਦਾ।
ਦੇਖੋ, ਬੜੀ ਨਾ ਮੰਦਭਾਗੀ ਗੱਲ ਹੈ ਤੇ ਬੜੀ ਸ਼ਰਮ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੇ ਇਹ ਜਿਹੜੇ ਸਾਡੇ ਐਡੀ ਵੱਡੀ ਲਾਸਾਨੀ ਸ਼ਹਾਦਤ ਹੈ, ਇਸ ਸ਼ਹਾਦਤ ਦੇ ਦਿਨਾਂ ਦੇ ਵਿੱਚ ਵੀ ਇਹ ਆਪਣੀ ਗੰਦੀ ਸਿਆਸਤ ਤੋਂ ਬਾਜ਼ ਨਹੀਂ ਆ ਰਹੇ। ਔਰ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਮੁੱਖ ਮੰਤਰੀ ਸਾਹਿਬ, ਪੰਜ ਸਾਲ ਤੁਹਾਨੂੰ ਹੁਣ ਅਗਲੇ ਸਾਲ ਨਵੰਬਰ ਦਸੰਬਰ ਤੱਕ ਤੁਹਾਡੀ ਸਰਕਾਰ ਦੇ ਪੂਰੇ ਹੋ ਜਾਣੇ।
ਤੁਸੀਂ ਪੰਜਾਬ ਲਈ ਕੀਤਾ ਕੀ? ਕੱਖ ਵੀ ਨਹੀਂ। ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਤੁਸੀਂ ਪੰਜਾਬ ਸਾਰਾ ਕੇਜਰੀਵਾਲ ਦੇ ਕਦਮਾਂ 'ਚ ਲੁਟਾਤਾ। ਪਰ ਘੱਟੋ ਘੱਟ ਜਿਹੜੇ ਐਸੇ ਪਵਿੱਤਰ ਦਿਹਾੜੇ ਨੇ, ਜਿਹੜੀ ਐਸੀ ਲਾਸਾਨੀ ਕੁਰਬਾਨੀ ਹੈ, ਸ਼ਹਾਦਤ ਹੈ, ਉਹ ਦਿਨਾਂ 'ਚ ਤੁਸੀਂ ਜਾ ਕੇ fatehgarh sahib, ਜਿੱਥੇ ਉਹ ਸ਼ਹੀਦਾਂ ਨੂੰ ਨਮਨ ਕਰਨ ਗਏ ਹੋ, ਜਿੱਥੇ ਤੁਸੀਂ ਨਤਮਸਤਕ ਹੋਣ ਗਏ ਹੋ, ਉੱਥੇ ਖੜ ਕੇ ਵੀ ਤੁਸੀਂ ਆਪਣੀ ਪੋਲੀਟੀਕਲ ਬਿਆਨਬਾਜ਼ੀਆਂ ਤੋਂ ਬਾਜ਼ ਨਹੀਂ ਆ ਰਹੇ।
ਹੂੰ
ਕੀ ਇਹ ਚੀਜ਼ਾਂ ਔਨ ਰਿਕਾਰਡ ਨਹੀਂ ਹੈਗੀਆਂ? ਕੀ ਪੰਜਾਬ ਦੇ ਲੋਕ ਨਹੀਂ ਦੇਖਣਗੇ ਕਿ ਪੰਜਾਬ ਦਾ ਇੱਕ ਐਸਾ ਵੀ ਮੁੱਖ ਮੰਤਰੀ ਆਇਆ ਜਿਹਨੇ ਇਹ ਪਵਿੱਤਰ ਦਿਨਾਂ ਦੇ ਵਿੱਚ ਵੀ ਆਪਣੀ ਗੰਦੀ ਸਿਆਸਤ ਤੇ ਬਿਆਨਬਾਜ਼ੀ ਤੋਂ ਗੁਰੇਜ਼ ਨਹੀਂ ਕੀਤਾ?
ਹੂੰ
ਤੇ ਹੁਣ ਮੁੱਖ ਮੰਤਰੀ ਸਾਹਿਬ,
ਨਹੀਂ, ਜਿਹੜਾ ਬਿਆਨ ਉਹ ਦੇ ਰਹੇ ਨੇ ਕਲੇਰ ਸਾਹਿਬ, ਉਹ ਉਸ ਤੋਂ ਕਿਵੇਂ ਤੁਸੀਂ ਇਤਫਾਕ ਰੱਖਦੇ ਹੋ? ਉਸ ਹੂੰ
ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਜੀ ਕਿ ਹਰ ਇੱਕ ਚੀਜ਼ ਔਨ ਰਿਕਾਰਡ ਹੈ। ਸੋਲਾਂ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਇਸ ਚੀਜ਼ ਦੀ ਮੰਗ ਕੀਤੀ ਸੀ ਕਿ Veer Bal Diwas ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਿਆ ਜਾਵੇ।
ਹੂੰ ਹੂੰ
ਇਹ ਸੋਲਾਂ ਦਸੰਬਰ ਜੇ ਇਹਨਾਂ ਕੋਲੇ ਨਹੀਂ ਹੈਗਾ, ਇਹ ਆਪਣੇ ਜਿਹੜਾ I T cell ਆ ਉਹਨੂੰ ਕਹਿ ਦੇਣ ਕਿ ਸੋਲਾਂ ਦਸੰਬਰ ਦਾ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਸਪੀਚ ਆ ਉਹਨੂੰ ਕੱਢ ਲੈਣ। ਔਰ ਇਸ ਚੀਜ਼ ਨੂੰ ਲੈ ਕੇ ਜਿਹੜਾ BJP ਨੇ ਇਹ ਨਾਮ ਦਿੱਤਾ, ਇਹਨੂੰ ਲੈ ਕੇ ਲਗਾਤਾਰ ਸ਼੍ਰੋਮਣੀ Akali Dal ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ Veer Bal Diwas ਦੀ ਜਗ੍ਹਾ ਇਹਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਕੀਤਾ ਜਾਵੇ।
ਹੂੰ
ਔਰ ਇਹ ਤਾਂ ਅਕਾਲ ਤਖਤ ਸਾਹਿਬ ਤੱਕ ਤੇ ਸ਼ਿਕਾਇਤਾਂ ਪਹੁੰਚੀਆਂ ਨੇ ਇਸ ਗੱਲ ਨੂੰ ਲੈ ਕੇ ਤਾਂ। ਸੋ ਇਹ ਆਮ ਆਦਮੀ ਪਾਰਟੀ ਫੈਕਚੁਅਲੀ ਵੀ ਇਨਕਰੈਕਟ ਹੈ।
ਹੂੰ ਠੀਕ ਹੈ।
ਸਿਰਫ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ ਉਹਨਾਂ ਤੋਂ ਧਿਆਨ ਭਟਕਾ ਕੇ ਇਹ ਇਹ ਮੁੱਦਿਆਂ ਨੂੰ ਜਿਹੜੇ ਸਾਡੇ ਆਸਥਾ ਨਾਲ ਜੁੜੇ ਨੇ, ਜਿਹੜੇ ਧਾਰਮਿਕ ਮੁੱਦੇ ਨੇ, ਜਿਹੜੇ ਸ਼ਹਾਦਤ ਦੇ ਮੁੱਦੇ ਨੇ, ਇਹ ਤਾਂ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਲੱਗੇ।
ਹੂੰ ਤੁਸੀਂ ਸੋਲਾਂ ਦਸੰਬਰ ਦਾ ਜ਼ਿਕਰ ਕੀਤਾ, ਸੋਲਾਂ ਦਸੰਬਰ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਹੋ, ਵੀਹ ਦਾ ਜ਼ਿਕਰ ਕਰ ਰਹੇ ਹੋ?
ਇਹ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਸੋਲਾਂ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦੀ ਪਾਰਲੀਮੈਂਟ ਦੇ ਵਿੱਚ ਇਹ ਮੰਗ ਹੈ, ਔਨ ਰਿਕਾਰਡ ਹੈ ਇਹ।
ਕਲੀਅਰ, ਬਾਈ ਦੇ ਵਿੱਚ, ਠੀਕ ਹੈ। ਹੂੰ ਹੂੰ ਠੀਕ ਹੈ।
ਮੈਂ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਸਿਰਫ ਲੋਕਾਂ ਦੀ ਆਸਥਾ ਨਾਲ ਖੇਡਣਾ
ਹੂੰ ਅੱਛਾ, ਸੀਐਮ
ਰਿਐਕਸ਼ਨ ਲੈ ਲਓ ਮੈਡਮ,
ਸਮਝਦੇ ਨੇ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇਸੇ ਤਰੀਕੇ ਚੋਣ ਲੜ ਲਾਂਗੇ, ਨਹੀਂ ਲੜ ਸਕਦੇ।
ਸਾਹਿਬ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਨੇ ਕਲੇਰ ਸਾਹਿਬ, ਸੀਐਮ ਸਾਹਿਬ ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਨੇ, ਦੋ ਹਜ਼ਾਰ ਉੱਨੀ ਦਾ ਜ਼ਿਕਰ ਕਰ ਰਹੇ ਨੇ ਸੀਐਮ ਸਾਹਿਬ।
ਰਿਐਕਸ਼ਨ ਲੈ ਲਓ ਮੈਡਮ, ਰਿਐਕਸ਼ਨ ਲੈ ਲਓ, ਰਿਐਕਸ਼ਨ ਲੈ ਲਓ ਮੈਡਮ।
ਹਾਂਜੀ ਗਰਗ ਸਾਹਿਬ, ਜਵਾਬ ਦਿਓ।
ਦੇਖੋ, ਮੈਂ ਇਹੀ ਚੀਜ਼ ਪਹਿਲਾਂ ਕਹਿ ਕੇ ਹਟਿਆ ਸੀ ਵੀ ਜਦੋਂ Akali Dal ਸੱਤਾ ਦੇ ਵਿੱਚ ਹੁੰਦਾ ਉਦੋਂ ਇਹਨਾਂ ਨੂੰ ਪੰਥ ਯਾਦ ਨਹੀਂ ਆਉਂਦਾ, ਉਹਨਾਂ ਨੂੰ ਪੰਜਾਬ ਯਾਦ ਨਹੀਂ ਆਉਂਦਾ, ਕਿਸਾਨ ਯਾਦ ਨਹੀਂ ਆਉਂਦਾ, ਔਰ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਯਾਦ ਆਉਂਦਾ। ਯਾਦ ਕਰੋ ਦੋ ਹਜ਼ਾਰ ਬਾਈ ਦੇ ਵਿੱਚ ਇਹ ਸੱਤਾ ਤੋਂ ਬਾਹਰ ਸੀ, ਕੇਂਦਰ ਸਰਕਾਰ ਦਾ ਹਿੱਸਾ ਨਹੀਂ ਹੈਗੇ ਸੀ, ਔਰ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਸਰਕਾਰ ਦਾ ਹਿੱਸਾ ਸੀ।
ਹੂੰ
ਇਹੀ ਚੀਜ਼ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਨਾਂ ਨੇ ਪੰਥ ਤੋਂ ਕੋਈ ਲੈਣਾ ਦੇਣਾ ਨਹੀਂ, ਪੰਥ ਦਾ ਤਾਂ ਇਹਨਾਂ ਨੇ ਸਿਰਫ ਮੁਖੌਟਾ ਓੜਿਆ ਹੋਇਆ ਹੈਗਾ, ਪਾਇਆ ਹੋਇਆ।
ਹੂੰ
ਇਹਨਾਂ ਨੂੰ ਪੰਥ ਦੇ ਨਾਲ ਕੋਈ ਯਾਨੀ ਕਿ ਹਮਦਰਦੀ ਨਹੀਂ ਹੈਗੀ ਹੈ, ਇਹ ਸਿਰਫ ਉਸ ਦਾ ਨਾਮ ਵਰਤਦੇ ਆ। ਜਦੋਂ ਇਹ ਸੱਤਾ ਦੇ ਵਿੱਚ ਹੁੰਦੇ ਆ ਉਦੋਂ ਇਹ ਭੁੱਲ ਜਾਂਦੇ ਆ, ਸੱਤਾ ਤੋਂ ਬਾਹਰ ਆ ਕੇ ਇਹ ਵਿਰੋਧ ਕਰਦੇ ਆ। ਤੁਸੀਂ ਦੋ, ਮੈਂ ਕਲੇਰ ਸਾਹਿਬ ਨੂੰ ਇੱਕ ਚੀਜ਼ ਪੁੱਛਣਾ ਚਾਹੁੰਦਾ, ਔਨ ਰਿਕਾਰਡ ਤੁਸੀਂ ਇੱਥੇ ਦੱਸੋ, ਪੂਰੀ ਦੁਨੀਆ ਤੁਹਾਨੂੰ ਦੇਖ ਰਹੀ ਹੈ ਕਿ ਜਿਹੜਾ ਦੋ ਹਜ਼ਾਰ ਉੱਨੀ ਦਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ ਸੀ, ਕੀ ਉਸ ਤੋਂ ਉਹ ਮਾਫੀ ਮੰਗਣਗੇ ਜਾਂ ਤੁਸੀਂ ਐਜ ਏ Akali Dal ਦੇ ਮੁੱਖ ਬੁਲਾਰੇ ਹੋਣ ਦੇ ਨਾਤੇ ਉਸ ਦੇ ਨਾਲ ਇਤਫਾਕ ਰੱਖਦੇ ਹੋ ਜਾਂ ਨਹੀਂ ਰੱਖਦੇ ਹੋ?
ਹੂੰ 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 ਕਲੇਰ ਸਾਹਿਬ।
ਦੇਖੋ, ਮੈਂ ਫੇਰ ਦੁਬਾਰਾ ਕਹਿ ਦਿਆਂ ਜੀ ਕਿ ਇਹ ਨਾ ਗੱਲਾਂ ਕਰਦੇ ਨੇ ਹਵਾ ਹਵਾਈ। ਇਹ ਜਿਹੜੇ ਮਨਜੀਤ ਸਿੰਘ ਜੀ ਕੇ ਸਾਹਿਬ ਵੀ ਇਹਨੂੰ ਕਲੀਅਰ ਕਰ ਚੁੱਕੇ ਨੇ ਕਿ ਸ਼੍ਰੋਮਣੀ Akali Dal ਦੀ ਸ਼ੁਰੂ ਤੋਂ ਐਸੀ ਕੋਈ ਮੰਗ ਨਹੀਂ ਹੈਗੀ। ਉਹਨਾਂ ਨੇ ਤਾਂ ਇਹਨਾਂ ਨੂੰ ਚੈਲੰਜ ਕੀਤਾ ਕਿ ਮੈਂ ਲੀਗਲ ਕਾਰਵਾਈ ਕਰੂੰਗਾ, ਉਹਨਾਂ ਦੀ ਗੱਲ ਦਾ ਤਾਂ ਜਵਾਬ ਨਹੀਂ ਦਿੰਦੇ।
ਹੂੰ ਨਹੀਂ, ਦੋ ਹਜ਼ਾਰ ਉੱਨੀ ਦੇ ਵਿੱਚ ਹਮਾਇਤ ਨਹੀਂ ਕੀਤੀ ਸੀ ਕਲੇਰ ਸਾਹਿਬ?
ਇਹ ਜਿਹੜੇ ਸ਼੍ਰੋਮਣੀ Akali Dal ਨੇ ਹਮੇਸ਼ਾ ਇਸ ਗੱਲ ਦੀ ਹਮਾਇਤ ਕੀਤੀ ਹੈ ਕਿ ਇਹ ਜਿਹੜੀ ਲਾਸਾਨੀ ਸ਼ਹਾਦਤ ਹੈ, ਇਹ ਜਿਹੜੀ ਲਾਸਾਨੀ ਕੁਰਬਾਨੀ ਹੈ, ਇਹਨੂੰ ਰਾਸ਼ਟਰੀ ਪੱਧਰ ਦੇ ਉੱਤੇ ਮਨਾਇਆ ਜਾਏ।
ਹੂੰ ਹੂੰ
ਸੋ ਇਹ ਜਿਹੜੀ ਛੋਟੀ ਸਿਆਸਤ ਆਮ ਆਦਮੀ ਪਾਰਟੀ ਕਰਨੀ ਚਾਹੁੰਦੀ ਹੈ, ਇਹ ਛੋਟੀ ਸਿਆਸਤ ਤੋਂ ਆਮ ਆਦਮੀ ਪਾਰਟੀ ਨੂੰ ਮੈਂ ਫਿਰ ਦੁਬਾਰਾ ਕਹਿਣਾ ਕਿ ਇਹ ਉਹ ਦਿਹਾੜੇ ਨਹੀਂ, ਇਹ ਦਿਨਾਂ ਦੇ ਵਿੱਚ ਅਸੀਂ ਉਹ ਮਹਾਨ ਸ਼ਹੀਦਾਂ ਨੂੰ, ਜਿਹੜੇ ਕੌਮ ਦੇ ਸ਼ਹੀਦ, ਉਹਨਾਂ ਨੂੰ ਯਾਦ ਕਰਦੇ ਹਾਂ। ਇਹ ਸਿਆਸਤ ਦਾ ਪਿੜ ਨਹੀਂ ਹੈ।
ਹੂੰ ਸਵਾਲ ਇਹ ਹੈ ਨਾ ਕਲੇਰ ਸਾਹਿਬ, ਦੇਖੋ ਬਾਦਸਤੂਰ ਉਸੇ ਨਾਂ ਤੇ ਸਮਾਗਮ ਚੱਲ ਰਹੇ ਨੇ ਅੱਜ ਵੀ, ਇਨਫੈਕਟ Veer Bal Diwas ਤੇ, ਕਿਉਂਕਿ ਇਹ ਦੁਨੀਆ ਤੱਕ ਪੂਰਾ ਸੁਨੇਹਾ ਜਾਂਦਾ ਹੈ ਨਾ, ਜਦੋਂ ਸੈਂਟਰ ਕਿਸੇ ਦੇਸ਼ ਦੀ ਸਰਕਾਰ ਮਨਾ ਰਹੀ ਹੋਵੇ ਤਾਂ ਉਹ ਮਸਲਾ ਉੱਥੇ ਹੀ ਖੜਾ ਹੈ ਕਿ ਅਜੇ ਤੱਕ ਉਹ ਨਾਂ ਬਦਲਿਆ ਨਹੀਂ ਗਿਆ, ਇਸ ਕਰਕੇ ਲਗਾਤਾਰ ਸਵਾਲ ਨੇ।
ਇਹ ਜਿਹੜਾ ਸਾਡਾ ਦੇਖੋ, ਸ਼੍ਰੋਮਣੀ Akali Dal ਦੀ ਮੰਗ ਅੱਜ ਵੀ ਇਹ ਹੈ ਕਿ ਨਾਮ ਬਦਲਿਆ ਜਾਵੇ, ਪਰ ਦੂਸਰੀ ਮੈਂ ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਭਗਵੰਤ ਮਾਨ ਤੇ BJP ਨੂੰ ਵੀ, ਦੋਨੇ ਪਾਰਟੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹਨੂੰ ਸਿਆਸਤ ਦਾ ਪਿੜ ਨਾ ਬਣਾਉਣ।
ਹੂੰ ਹੂੰ
ਇਹ ਸਿਆਸਤ ਦਾ ਵਿਸ਼ਾ ਨਹੀਂ, ਹਰ ਇੱਕ ਚੀਜ਼ ਵੋਟਾਂ ਨਹੀਂ ਹੈ, ਹਰ ਇੱਕ ਚੀਜ਼ ਸਿਆਸਤ ਨਹੀਂ ਹੈ। ਇਹ ਗੱਲ ਭਲੀ ਭਾਤੀ ਇਹਨਾਂ ਨੂੰ ਸਮਝ ਲੈਣੀ ਚਾਹੀਦੀ।
ਠੀਕ ਹੈ। ਹੂੰ ਗਰਗ ਸਾਹਿਬ, ਲਾਸਟ ਰਿਐਕਸ਼ਨ ਹੈ।
ਮੈਂ ਬਿਲਕੁਲ ਇਹੀ ਚੀਜ਼ ਆਮ ਆਦਮੀ ਪਾਰਟੀ ਕਹਿ ਰਹੀ ਹੈ, Akali Dal ਨੂੰ ਧਰਮ ਦੀ ਸਿਆਸਤ ਨਹੀਂ ਕਰਨੀ ਚਾਹੀਦੀ। ਔਰ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਨੂੰ ਐਜ ਏ Akali Dal ਦੇ ਸਪੋਕਸਪਰਸਨ ਦੇ ਤੌਰ ਤੇ ਕੰਮ ਨਹੀਂ ਕਰਨਾ ਚਾਹੀਦਾ ਹੈਗਾ। ਔਰ ਇਹ ਤਾਂ ਮੁਨਕਰ ਹੋ ਜਾਂਦੇ ਨੇ ਉਦੋਂ ਤਖਤ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਵੀ ਮੁਨਕਰ ਹੋ ਜਾਂਦੇ ਨੇ, ਪੰਥ ਤੋਂ ਵੀ ਮੁਨਕਰ ਹੋ ਜਾਂਦੇ ਆ ਜਦੋਂ ਇਹਨਾਂ ਨੂੰ ਆਪਣਾ ਫਾਇਦਾ ਦਿਸਦਾ ਔਰ ਜਦੋਂ ਲੋਕਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਉਸ ਚੀਜ਼ ਦਾ ਵਿਰੋਧ ਕਰਦੇ ਨੇ। ਇਹ ਚੀਜ਼ਾਂ ਤੋਂ ਇਹ ਬਾਜ਼ ਆਉਣ।
ਠੀਕ ਹੈ। ਹੂੰ
ਪੂਰੀ ਦੁਨੀਆ 'ਚ ਵਸਦੇ ਹੋਏ ਪੰਜਾਬੀ, ਪੂਰੀ ਦੁਨੀਆ 'ਚ ਵਸਦੇ ਹੋਏ ਸਿੱਖ ਇਹਨਾਂ ਦੀ ਸਿਆਸਤ ਸਮਝ ਚੁੱਕੇ ਆ।
ਸ਼ੁਕਰੀਆ ਗੱਲਬਾਤ ਕਰਨ ਲਈ, ਧੰਨਵਾਦ।
ਗੁਰਜੋਤ, ਰਿਐਕਸ਼ਨ ਲੈ ਲਓ ਇੱਕ ਮਿੰਟ।
ਜੀ ਜੀ ਕਲੇਰ ਸਾਹਿਬ।
ਗੁਰਜੋਤ, ਮੈਂ ਨਾ ਫਿਰ ਮੈਂ ਸਿਆਸਤ ਕਰਨੀ ਨਹੀਂ ਚਾਹੁੰਦਾ ਸੀ। ਮੈਂ ਬੇਨਤੀ ਕਰਦਾ ਕਿ ਜਿਹੜੀ ਪਾਰਟੀ ਦੇ ਮੁਖੀਆਂ ਨੂੰ ਸ਼ਰਾਬ ਪੀਣ ਕਰਕੇ ਸਟੇਜ ਤੋਂ ਭਜਾਇਆ ਗਿਆ ਹੋਵੇ, ਉਹ ਲੋਕਾਂ ਨੂੰ ਉਰੇ ਬਹਿ ਕੇ ਧਰਮ ਦੇ ਤੇ ਸਿੱਖੀ ਤੇ ਲੈਕਚਰ ਨਾ ਦੇਣ ਤਾਂ ਚੰਗੀ ਗੱਲ ਹੋਏਗੀ।
ਹੂੰ ਹੂੰ ਚਲੋ ਆਪਾਂ ਮੁੱਦੇ ਤੇ ਰਹੀਏ, ਦੇਖੋ ਇਹਨਾਂ ਗੱਲਾਂ ਤੇ ਨਾ ਜਾਈਏ। ਕਲੇਰ ਸਾਹਿਬ, ਬੇਨਤੀ ਹੈ, ਦੇਖੋ ਬਹੁਤ ਬਹੁਤ ਸ਼ੁਕਰੀਆ।